ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ I hope ਕਿ ਸਭ ਠੀਕ ਹੋਵੋਗੇ। ਚਲੋ ਮਿਲਦੇ ਆਂ। ਲੱਗੇ ਸੀ ਰਾਹ ਜਾਂ ਪੱਧਰ ਕਰਨ, ਲੋਟ ਕਰਾਇਆ ਸੀ ਜੇਸੀਬੀ ਨਾਲ। ਕਰਦੇ ਆ ਫਿਰ ਰਾਹ ਲੋਟ, ਆਜੋ ਸਾਰੇ ਜਣੇ। ਕਰਦੇ ਆਂ ਜੀ ਰੋਡ ਨੂੰ ਸੈੱਟ ਹੁਣ। ਆਹ ਕੀਤਾ ਸੀ ਲੋਟ ਜੇਸੀਬੀ ਨਾਲ, ਕਰਕੇ ਲੋਟ ਮਿਲਦੇ ਆ ਤੁਹਾਨੂੰ ਦਸਾਂ ਕੁ ਮਿੰਟਾਂ ਬਾਅਦ। ਕਰ ਦੇਣਾ ਜਮਾਂ ਜਿਵੇਂ ਲੇਜ਼ਰ ਮਾਰਿਆ ਹੁੰਦਾ। ਕਰਤਾ ਹੀ ਰਸਤਾ ਪੂਰਾ ਸੈੱਟ ਆ, ਬਣਾਉਣੇ ਆ ਇਹਨੂੰ ਜਲਦੀ ਪੱਕਾ। ਹੂੰ ਤੇ ਪਿੰਡ ਕਿਸੇ ਦੇ ਪ੍ਰੋਗਰਾਮ ਆ ਆਪਣੇ ਵੀਰ ਦੇ, ਉਹਦੇ ਮਾੜੇ ਦੋ ਚਾਰ ਕਰਾਹ ਲਾ ਕੇ ਆਉਣੇ ਆ ਬਸ। ਉੱਥੇ ਚੱਲਦੇ ਆ ਹੁਣ, ਫਿਰ ਮਿਲਦੇ ਆ ਉੱਥੇ। ਵੀਰੇ ਉਹਨਾਂ ਦਾ ਹੈਗਾ ਜੀ ਪ੍ਰੋਗਰਾਮ ਤੀਹ ਤਰੀਕ ਨੂੰ, ਤੇ ਬਾਈ ਉਹਨਾਂ ਦੇ ਪਲਾਟ ਕੀਤਾ ਅੱਜ ਪੱਧਰ। ਇੱਥੇ ਲਾਵਾਂਗੇ ਟੈਂਟ, ਫਿਰ ਲੱਗਣਗੇ ਤੀਹ ਨੂੰ ਬਾਈ ਰੌਣਕਾਂ ਪੂਰੀਆਂ।
ਹਾਂ, ਤੀਹ ਨੂੰ ਰੌਣਕਾਂ ਲੱਗਣਗੀਆਂ ਪੂਰੀਆਂ।
ਠੀਕ ਆ। ਕੀ ਚੱਲੂ ਸ਼ਾਮ ਨੂੰ ਮੁਰਗਾ ਮੁਰਗਾ ਫਿਰ ਪੂਰਾ?
ਸਭ ਕੁਝ ਚੱਲੂ, ਟੈਨਸ਼ਨ ਕਾਹਦੀ ਹੈ।
ਬਸ ਠੀਕ ਆ। ਪੀਜ਼ਾ ਪੂਜਾ?
ਪੀਜ਼ਾ ਵੀ ਚਲਾ ਦਿਆਂਗੇ।
ਬਸ ਠੀਕ ਆ। ਬਾਈ ਹੁਣੇ ਦੁਕਾਨ ਵੀ ਪੀਜ਼ੇ ਦੀ।
ਆਇਆ ਕਰੋ ਨਾਲੇ ਸਾਰੇ ਪੀਜ਼ਾ ਬਾਰ।
ਹਾਂ, ਹੰਬੜਾ ਲੁਧਿਆਣਾ ਰੋਡ ਤੇ,
ਨਹੀਂ, ਗਰੇਵਾਲ ਨਗਰ, ਉਹ ਉੱਥੇ ਮੁੱਲਾਪੁਰ ਰੋਡ ਤੇ, ਮੁੱਲਾਪੁਰ ਰੋਡ ਤੇ ਲਿਆਂਦੀ ਆ, ਕੰਡੇ ਦੇ ਸਾਹਮਣੇ,
ਮੁੱਲਾਪੁਰ ਰੋਡ ਤੇ ਲਿਆਂਦੇ ਬਾਈ। ਬਈ ਦੁਕਾਨ ਬਦਲਤੀ, ਚੱਲ ਕੋਈ ਗੱਲ ਨਹੀਂ। ਠੀਕ ਆ, ਜੱਸੇ ਦੇ ਨਾਲ ਹੈ ਮੀਟ ਵਾਲੇ ਨਾਲ।
ਜੱਸੇ ਮੀਟ ਵਾਲੇ ਦੇ ਨਾਲ।
ਠੀਕ ਆ ਠੀਕ ਆ। ਤਾਂ ਹੀ ਨੇਪਾਲੀ ਕੋਲੇ ਖੜਾ ਸੀ ਉਦੋਂ ਜਦੋਂ ਮੈਂ ਕੰਡੇ ਤੇ ਆਇਆ ਸੀਗਾ।
ਹਾਂ, N F C Nepali fried chicken.
ਠੀਕ ਆ ਠੀਕ ਆ ਠੀਕ ਆ।
ਉਹ ਸਾਡਾ ਕਾਲਾ ਖੜਾ।
ਹਾਂ, ਹੋਰ ਵੀਰ ਨਵੀਂ ਤਾਜੀ ਕੋਈ?
ਵਧੀਆ ਠੀਕ, ਬਸ ਪਹੁੰਚਣਾ ਪਹੁੰਚਣਾ ਤੀਹ ਨੂੰ।
ਨਾਲੇ ਤੈਨੂੰ ਵਧਾਈਆਂ ਬਹੁਤ ਬਹੁਤ ਯਾਰ। ਮੈਂ ਕਿਹਾ ਜ਼ਰੂਰ ਯੂਟਿਊਬਰ ਸਾਰੇ ਹੀ ਸੱਦ ਲਈਏ ਆਪਾਂ, ਗੱਲ ਕਰ ਤੂੰ।
ਆ ਵਲੌਗ ਵਾਲੇ ਬਣ ਜਾਣੇ।
ਲਾ ਦਾਂਗੇ ਤਾਂ ਸਾਰੀ ਮੰਡੀ 'ਚ ਟੈਂਟ ਕਿ ਨਹੀਂ ਬਾਬੇ? ਹੂੰ ਹੂੰ ਚੱਲੀਏ ਅੱਛਾ ਫਿਰ, ਚੱਲ ਬਈ ਓਕੇ ਵੀਰ, ਮਿਲਦੇ ਆ ਫਿਰ।
ਹਾਂ, ਇਹ ਤਾਂ ਹੈ। ਠੀਕ ਹੈ, ਓਕੇ ਬਾਈ, ਧੰਨਵਾਦ।
ਹੋਰ ਕੰਮ ਹੋਇਆ ਕਰ ਲਈ ਫੋਨ ਜਦੋਂ ਮਰਜੀ।
ਨਾ, ਬਸ ਬਸ, ਧੰਨਵਾਦ।
ਓਕੇ। ਫਾਈਨਲੀ ਆਪਾਂ ਆ ਗਏ ਸੀ ਘਰੇ ਸਾਰਾ ਕੰਮ ਨਿਬੇੜ ਕੇ। ਚਲੋ ਦੇਖਦੇ ਹਾਂ ਹੁਣ ਕੀ ਪ੍ਰੋਗਰਾਮ ਆ ਇਹਦਾ, ਚੱਲਦੇ ਹਾਂ ਫਿਰ ਕਿਸੇ ਪਾਸੇ ਨੂੰ। ਟਰਾਲੀ ਲੈ ਕੇ ਗਏ ਹੋਏ ਆ ਪਿੰਡ ਦੇ ਬਾਈ ਹੁਣੀ, ਛੱਡ ਜਾਣਗੇ ਆਪੇ ਕਣਕ ਵੱਢ ਕੇ। ਫਿਰ ਲਾਉਂਦੇ ਆ ਸੰਦ ਸਮਾਨ ਧੋ ਕੇ ਸੈੱਟ ਕਰਕੇ ਅੰਦਰ। ਉਹ ਖੜਿਆ ਦੋਨੇ ਝੋਟੇ ਅੰਦਰ ਵਿਹਲੇ ਰੈਸਟ ਮੋਡ ਤੇ। ਆਪਾਂ ਵੀ ਕਰਦੇ ਹਾਂ ਬ੍ਰੇਕਫਾਸਟ ਹੁਣ, ਕਹਿੰਦੇ ਲਾਲਿਆਂ ਵਾਲਾ ਬ੍ਰੇਕਫਾਸਟ ਤੇ ਪਿੰਡ ਵਾਲਿਆਂ ਦੀ ਸਵੇਰ ਦੀ ਰੋਟੀ। ਮਿਲਦੇ ਆ ਫਿਰ ਰੋਟੀ ਖਾ ਕੇ। Gym time. ਯਾਰ ਹੁਣੀ ਅੱਜ ਫੇਰ ਆ ਗਏ ਫਿਲਮ ਦੇਖਣ। ਘਰੇ ਕਹਿੰਦੇ ਜੀ ਨਹੀਂ ਲੱਗਦਾ, ਦੂਜੇ ਦਿਨ ਹੀ ਫਿਲਮ ਦੇਖਣ ਤੁਰ ਪੈਂਦੇ ਆ। ਅੱਜ ਦੇਖਦੇ ਆ ਫਿਰ ਗੈਂਗਲੈਂਡ, ਦਿਖਾਉਂਦੇ ਆ ਤੁਹਾਨੂੰ ਕੀ ਬਣਦਾ ਉਹਦਾ ਫਿਲਮ ਦਾ।
ਸ਼ੇਰ ਕਦੇ ਹਲ ਵਾਹ ਕੇ ਨਹੀਂ, ਸ਼ਿਕਾਰ ਕਰਕੇ ਢਿੱਡ ਭਰਦਾ ਸੁਲਤਾਨਿਆ। ਮਰਦ ਕਾਇਰਾਂ ਵਾਂਗੂ ਵਾਰ ਨਹੀਂ ਕਰਦੇ ਹਾਕਮਾ। ਮੈਂ ਤੇਰੇ ਵਾਰ ਕਰਕੇ ਨਹੀਂ, ਤੇਰੇ ਨੂੰ ਧੋਖੇ ਕਰਕੇ।
ਘੈਂਟ ਮੂਵੀ ਸੀ ਯਾਰ, ਲੜਾਈ ਲੜੂਈ ਬਹੁਤ। ਫਾਈਨਲੀ ਆ ਗਏ ਆਪਾਂ ਹੀ ਘਰੇ, ਵੱਜ ਗਏ ਰਾਤ ਦੇ ਸਵਾ ਬਾਰਾਂ। ਚਲੋ ਹੁਣ ਸੌਂਦੇ ਹਾਂ, ਸਵੇਰੇ ਉੱਠਾਂਗੇ ਟਾਈਮ ਨਾਲ, ਦੇਖਦੇ ਹਾਂ ਫਿਰ ਕੀ ਬਣਦਾ ਕੱਲ੍ਹ ਨੂੰ, ਕੀ ਪ੍ਰੋਗਰਾਮ ਆਉਂਦਾ। ਚਲੋ ਜੀ, ਓਕੇ ਬਾਏ, ਗੁੱਡ ਨਾਈਟ।
ਪੈਸੇ ਜ਼ਿਆਦਾ ਆ।
ਹੂੰ
ਸਿਕਿਉਰਿਟੀ ਗਾਰਡ।
ਹਾਂ ਬਈ।
ਬਲੌਗਰ ਸਾਹਿਬ ਨੇ ਫੋਨ ਕੱਢ ਲਿਆ ਤੇ ਬਲੌਗ ਸ਼ੁਰੂ ਕਰ ਲਿਆ।
ਮਹਾਲਕਸ਼ਮੀ ਕਿੱਦਾਂ?
ਬਲੌਗਰ ਨਾਲ ਤਾਂ ਯਾਰ ਮੈਂ ਗੁੱਸੇ ਆ, ਕੱਲਾ ਹੀ ਫਿਲਮ ਦੇਖ ਕੇ ਆਇਆ ਯਾਰ।
ਹਾਂ, ਫਿਲਮ ਦੇਖਣ ਲਈ ਹੁੰਦੀ ਆ।
ਨਹੀਂ ਯਾਰ, ਨਾਲ ਲੈ ਕੇ ਕਿਵੇਂ ਜੁੜੀ।
ਹਾਂ, ਐ ਵੀ ਨਹੀਂ ਹੈਗਾ ਨਾਲ ਲੈ ਕੇ ਜਾਣ ਦਾ ਕਿਸੇ ਨੂੰ। ਹਾਂ ਬਈ, ਸਾਲਾ ਬੁਖਾਰ ਚੜ ਗਿਆ ਅੱਜ, ਬੁਰਾ ਹਾਲ ਆ ਯਾਰ ਸਵੇਰ ਦਾ।
ਹਾਂ,
ਬੁਖਾਰ ਲਾ ਲਈਏ। ਓਏ
ਯਾਰ ਇਹਨੂੰ ਦਵਾਈ
ਹੂੰ ਹੂੰ
ਓਏ, ਆਵੇ ਉੱਤੇ ਪੈ ਨੇ, ਟੀਕੇ ਲਾਈਏ।
ਚੰਗੇ ਦੇ ਡਾਕਟਰ ਨੂੰ ਫੋਨ ਕਰਕੇ ਸਾਰਦੇ ਆ।
ਆਵੇ ਓਏ ਰੋਬਰ।
ਅੱਜ ਸਾਡੇ ਗੋਪੀ ਬਾਈ ਵੱਲੋਂ ਜੂਸ ਦੀ ਸੇਵਾ ਹੈ ਬਾਈ, ਜੂਸ ਦੀ ਸੇਵਾ ਕੀਤੀ ਅੱਜ ਸਾਡੇ ਵੱਡੇ ਬਾਈ ਨੇ।
ਨਾ ਵੀਰੇ।
ਗੋਪੀ ਵੀਰੇ, ਸੇਵਾ ਅੱਜ ਤੁਹਾਡੇ ਵੱਲੋਂ ਜੂਸ ਦੀ ਆ, ਫਿਰ ਚੱਲੂ ਖੁੱਲਾ ਵਰਤਾਵਾ।
ਹਾਂਜੀ
ਆ ਦੇਖ ਲਓ ਜੀ ਇੱਧਰ, ਘਾਟਾ ਇੱਕ ਨਹੀਂ ਬਣਨੀ ਇਹਦੀ ਤਾਂ। ਸ਼ਰਮ ਨਹੀਂ ਆਈ ਤੈਨੂੰ ਮੰਗਾਉਂਦੇ ਨੂੰ ਓਏ? ਆਪ ਨੂੰ ਨਾਲੇ ਦੇ ਖਾਰਾ ਮੰਗਾ ਲਿਆ ਟਾਈਮ ਨਾਲ ਯਾਰ, ਚੱਲੂ ਕਹਿੰਦਾ ਕੰਮ।
ਵੀਰੇ, ਮਨਦੀਪ ਸਿੰਘ ਤਾਂ ਹੈ ਨਹੀਂ।
ਵੀਰੇ ਪਥਰੀ ਦਾ ਮਰੀਜ਼ ਆ ਤਾਂ ਮੰਗਾਇਆ, ਉਹ ਨਹੀਂ ਕੋਈ ਚੱਕਰ ਹੈਗਾ।
ਅਬ ਲੋਗੋਂ ਦਾ।
ਖਾਰਾ ਪੀਂਦਾ ਖਾਰਾ, ਉਹਦੇ ਥੱਲੇ ਥੱਲੇ ਹੀ ਕਰਕੇ ਉਹਦੇ ਇਹ ਲਗੋਦੀ
ਲੈ ਲੈ ਲੈ,
बिहार में बेरोजगारी बहुत है ना?
ਪੁੱਠੇ ਕੰਮਾਂ 'ਚ ਪੈ ਗਿਆ, ਪੁੱਠਿਆਂ 'ਚ। ਆਹ ਉਹਦੇ
ਇਹਨੂੰ ਦੇਖੀ
बे- बिहार में
ਕਿਉਂ ਦੇਖ ਇੱਧਰ,
ਵੀਰੇ, ਪਥਰੀ ਆ ਸਾਡੇ।
बेरोजगारी बहुत है, बहुत ज्यादा है ना।
ਪੱਥਰ ਜੱਟ ਕਹਿੰਦੇ ਨੇ, ਪਥਰੀਆਂ ਹੋ ਗਈਆਂ ਮੁੰਡੇ ਦੇ।
हम्म
ਕਿਉਂ
कोई बात नहीं, टेंशन नहीं लेने का, ठीक है। ਪਾਣੀ ਦੀ ਬਾਲਟੀ ਭਰ ਕੇ ਲਿਆ।
ਕਿਤੇ ਵੀ ਜਾਣਾ ਹੋਵੇ ਆ ਬੰਦੇ ਨੇ ਹਮੇਸ਼ਾ ਲੇਟ ਹੀ ਕਰਾਉਣਾ ਹੁੰਦਾ। ਐਡਾ ਨੈਸ਼ੀ ਬੰਦਾ ਨਾ, ਗੱਲਾਂ ਹੀ ਛੱਡ ਦੋ। ਢਿੱਡ ਦੇ ਝੱਟ ਯਾਰ ਕੱਢਿਆ ਬਾਹਰ ਨੂੰ ਬੇਲੇ ਨੇ।
ਹਾਂ, ਅੱਧੀ ਕੁ ਭਰ ਲੈ।
ਲੈ ਆ ਫਿਰਦਾ ਉਹ ਨੈਸ਼ੀ ਆ ਜੇ, ਆ ਜਾ ਹੁਣ, ਜਿੱਥੇ ਮਰਜ਼ੀ ਜਾਣਾ ਹੋਵੇ ਤੂੰ ਲੇਟ ਹੀ ਕਰਾਉਣਾ ਹੁੰਦਾ ਵਾ। ਰਾਤ ਨੂੰ ਵੀ, ਦਿਨੇ ਤਾਂ ਲੇਟ ਹੁੰਦੇ ਹੀ ਹੁੰਦੇ ਤੁਸੀਂ ਸਾਰੇ ਜਾਣੇ।
ਸਤਿ ਸ੍ਰੀ ਅਕਾਲ ਜੀ,
ਕਹਿੰਦੇ
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ।
ਆ ਵੈਪਰ 'ਚ ਪਾਣੀ ਪਾਉਣਾ ਹੀ, ਦੇਖਿਓ ਉਧਰ ਆਹ ਹਾਲ ਕਰਦੇ ਆ।
ਆ ਦੇ ਲੈ ਜਾਂਦਾ ਯਾਰ ਬਾਲਟੀ।
ਇਹ ਬਾਹਰ ਨਹੀਂ ਗਿਆ।
ਸਾਲੇ ਤੈਨੂੰ ਪਤਾ ਵੀ ਇਹ ਚ ਪਾਣੀ ਪਾਉਣਾ?
ਆਹ ਤੇ ਕਿੱਦਾਂ ਡੰਗਰ ਬੰਦਾ ਵੈਪਰਾਂ ਨੇ ਪਾਣੀ ਪਾਉਣਾ ਤੇ ਇੱਕ ਲੀਟਰ ਪਾਣੀ ਪਾਉਣਾ, ਵੀਹ ਲੀਟਰ ਵਾਲੀ ਬਾਲਟੀ ਭਰ ਲਿਆ।
ਉਹ ਨਹੀਂ, ਸਾਫ ਪਾਣੀ ਚ ਨਹਾਉਣ ਨੂੰ ਰੱਖੀ ਹੋਈ ਸੀ।
ਉਹਨੇ ਭਰ ਕੇ ਰੱਖੀ ਵੀ ਸੀ।
ਕੁੱਪੀ ਹਾਲ ਤਾਂ ਕੋਈ ਹੈ ਨਹੀਂ, ਮਾੜੇ ਹਾਲ ਹੀ ਆ ਓਏ।
ਇਹਨੇ ਬਾਲਟੀ ਕਿਹਾ ਵੀਰੇ ਮੈਨੂੰ।
ਉਹ ਨਹੀਂ, ਤੈਨੂੰ ਪਤਾ ਹੀ ਆ ਵੀ ਵੈਪਰ ਚ ਪਾਉਣਾ ਹੁੰਦਾ ਪਾਣੀ।
ਉਹ ਮੈਂ ਕਿਹਾ ਖਾਣੀ ਕਿਤੇ ਵੀ ਸਾਫ ਕਰਨੀ ਹੋਊਗੀ।
ਇੰਨੇ ਪਾਣੀ ਨਾਲ ਦੋ ਵਾਰੀ ਗੱਡੀ ਧੋ ਲੈਂਦਾ ਹੁੰਦਾ ਹਿੰਦੇ ਓਏ, ਔਖਾ ਇਹਦਾ।
ਹਾਂ ਬਸ।
ਉਹ ਜਾਓ ਭਰਾਵਾ, ਬਾਲਟੀ
ਆ ਪਿਆ ਡੇਢ ਕੁ ਲੀਟਰ ਪਾਣੀ ਸਾਰਾ।
ਓਏ ਮਾੜਾ ਜਿਹਾ ਕੱਪ ਭਰ ਕੇ ਮਾਰੋ ਇੱਥੇ ਪਾਣੀ ਦਾ, ਸ਼ੀਸ਼ੇ ਤੇ ਮਾਰੀ।
ਜਾ ਯਾਰ ਆ ਗਿਆ ਜੀ ਚੋਬਰ। ਆ ਬੰਦੇ ਨੂੰ ਕੋਈ ਵੀ ਕੰਮ ਕਹਿ ਦੋ ਦੁੱਗਣਾ ਤਿੱਗਣਾ ਹੀ ਕਰਦਾ। ਵੈਪਰਾਂ 'ਚ ਪਾਣੀ ਪਾਉਣਾ ਸੀਗਾ,
ਵਾਧੇ 'ਚ ਹੀ ਰਹੀਦਾ ਹਮੇਸ਼ਾ।
ਪਰ ਅੰਦਰ ਵੀਹ ਲੀਟਰ ਵਾਲੀ ਬਾਲਟੀ ਚੁੱਕ ਕੇ ਆ ਗਿਆ ਬਾਹਰ ਨੂੰ, ਕਹਿੰਦਾ ਪਾ ਲਓ ਸਾਰਾ ਹੀ।
ਓਏ
ਇੰਨੇ ਜਰਾ ਹੁੰਦਾ ਦੋ ਵਾਰੀ ਗੱਡੀ ਧੋ ਲੈਂਦਾ ਜਿੰਨਾ ਪਾਣੀ ਚੁੱਕ ਕੇ ਲੈ ਗਿਆ ਤੂੰ।
ਉਹ ਮੈਨੂੰ ਲੱਗਾ ਕਿ ਗੱਡੀ ਤੇ ਹੀ ਮਾਰਨਾ ਪਾਣੀ।
ਲੈ ਗੱਡੀ ਤੇ
ਸੱਚੀ ਤੂੰ ਬਾਲਟੀ ਗਿਆ ਸੀ ਨਾ ਹਿੰਦੇ ਬਾਈ?
ਆਹੋ ਨਹੀਂ, ਮੈਂ ਬਾਲਟੀ ਤੈਨੂੰ ਅੱਧੀ ਕਿਹਾ ਸੀਗਾ, ਸਾਫ ਦੀ ਥੋੜੀ ਕਿਹਾ ਸੀ ਤੈਨੂੰ।
ਗੱਡੀ ਰਾਤ ਨੂੰ ਤਰੇਲ ਨਾਲ ਗਿੱਲੀ ਹੋਈ ਜਾਣੀ ਆ। ਹਾਲ ਹੀ ਨਹੀਂ ਹੈਗਾ ਕੋਈ, ਮਾੜੇ ਹਾਲ ਇਹਨਾਂ ਦੇ।
ਉਹ ਭਰੀ ਪਈ ਸੀਗੀ, ਮੈਂ ਕਿਹਾ ਕਾਹਨੂੰ ਡੋਲਣਾ।
ਇੰਨਾ ਪਾਣੀ ਤਾਂ ਜਿੱਦਾਂ ਬਾਲਟੀ ਚੱਕ ਲੈ, ਇੰਨਾ ਪਾਣੀ ਉਹਦੇ ਨਹਾਉਣ ਲੱਗਾ ਨਹੀਂ ਡੋਲਦਾ ਵੇ।
ਉਹ ਹੋ ਜਾਂਦਾ ਫਿਰ ਮੁੰਡੇ ਨੇ ਅੱਜ ਅੱਧਾ ਅੱਧਾ ਲੀਟਰ ਭੈਣ ਚੋ ਖਾਰਾ ਪੀਤਾ,
ਨਹੀਂ, ਨਹਾਉਣ ਨਾਲ ਤਾਂ ਮੈਂ ਛੋਟੀ ਬਾਲਟੀ ਨਾਲ ਹੀ ਆ।
ਇਹ ਵੀ ਗੱਲ ਸਿਆਣੀ ਆ।
ਖਾਰਾ ਲੈਣਾ ਬੋਤਲ,
ਉਹਦੇ ਨਾਲ ਦਿਮਾਗ ਭੈਣ ਚੋ ਖੁਸ਼ਕ ਹੋ ਗਿਆ।
ਚਲੋ
ਖਾਰਾ ਲੈਣਾ ਇੱਕ ਬੋਤਲ ਲੱਗਿਓ। ਹਾਂ
ਐ ਓਏ
ਇਹ ਹੁੰਦਾ ਯਾਰ ਉਹਦੇ ਪੱਥਰੀ ਆ ਸਾਲਿਆ, ਉਹਦਾ ਮਤਲਬ ਇਹ ਥੋੜੀ ਆ ਵੀ ਮਜ਼ਾਕ
ਕਹਿੰਦਾ ਹੌਲੀ ਚਲੋ, ਕਹਿੰਦਾ ਮੇਰੀ ਪਥਰੀ ਦਾ ਹਿੱਲ ਜਿਆ ਤੇ ਗੋਪੀ ਹੈ ਗੋਪੀ ਓਏ
ਨਹੀਂ ਨਹੀਂ, ਇੱਕ ਮਿੰਟ। ਹਾਂ ਹਾਂ, ਅਸੀਂ ਸੰਦ ਨਾਲ ਹੀ ਰੱਖਦੇ ਹਾਂ।
ਪਥਰੀ ਦੇ ਮਰੀਜ਼ ਦਾ ਸਮਾਨ ਨਾਲ ਹੀ ਆ ਸਾਡੇ। ਪੀਲਾ ਪੀਲਾ ਓਏ ਖਾਰਿਆਂ ਤੇ ਲੱਗਿਆ ਹੋਇਆ ਹੁਣ ਤਾਂ।
ਮਜ਼ਾਕ ਨਹੀਂ ਡਾਉਣਾ ਚਾਹੀਦਾ, ਇਹ ਕੁਦਰਤ ਦੀਆਂ ਦੇਨਾਂ ਨੇ। ਸਾਡੇ ਕਈਆਂ ਬੰਦਿਆਂ ਕੋਲ ਪਥਰੀ ਮਿਲਦੀ ਨਹੀਂ, ਸਾਡੇ ਕੋਲ ਹੈਗੀ ਆ।
ਪਤਾ ਕੋਈ ਨਾ, ਕੱਢੀ ਡਾਕਟਰ ਨੇ ਪਾੜ ਗਿਆ ਢਿੱਡ।
ਕੁਦਰਤ ਦੀ ਦਾਤਾ।
ਹਰ ਹਰ ਦਰਦ ਕੀ ਦਵਾ ਇਹ ਹੈ।
ਹਾਂ ਸਹੀ ਗੱਲ ਆ।
ਇਹਨੇ ਵੱਡੇ ਵੱਡੇ ਗਾਲ ਤੇ ਪਥਰੀ ਦਾ ਚੀਜ਼ ਕੀ ਆ। ਸੋਟੇ ਦੀ ਗੱਲ ਕਰਦਾ,
ਨਿੱਕੇ ਹੁੰਦੇ ਵਾਲੇ ਚੂਰਨ ਘੱਟ ਚੱਟ ਲੈਂਦੇ, ਉਹਦਾ ਚੂਰਨ ਦੀਆਂ ਪੁੜੀਆਂ ਮਾਰਦੇ ਅੰਦਰ, ਹੁਣ ਪਥਰੀਆਂ ਹੀ ਬਣਨੀਆਂ ਤੁਹਾਡੇ।
ਕਿਹੜੇ ਚੂਰ ਹੁੰਦੀਆਂ
ਸ਼ਕਤੀਮਾਨ ਵਾਲੇ ਦੀਆਂ ਸਕੂਲੇ ਪੀਪਣੀਆਂ ਜੀਆਂ।
ਉਹ ਨਾ ਉਹ ਭਰਾਵਾ, ਛੋਟੇ ਹੁੰਦੇ ਨੇ। ਹਾਂ, ਉਹ ਗੱਲ ਵੱਖਰੀ ਆ, ਹੁਣ ਨਹੀਂ ਬਸ।
ਨਹੀਂ ਨਹੀਂ ਗਲਤ ਗੱਲ ਆ ਯਾਰ ਉਹ ਤਾਂ।
ਨਹੀਂ ਯਾਰ, ਆਲੂ ਖਾਧਿਆਂ ਨੂੰ ਦੋ ਮਹੀਨੇ ਹੋ ਗਏ ਆ, ਦਹੀਂ ਨਾਲ ਰੋਟੀ ਖਾਈ ਦੀ।
ਇਹਨੂੰ ਇਹ ਦਹੀਂ ਭੱਲੇ ਖਵਾਈਏ ਨਾ ਅੰਮ੍ਰਿਤਸਰ ਕਿ ਬੇਲਪੂੜੀ।
ਚੱਲ ਕੋਈ ਹੋ ਜਾਣਾ ਲੋਟ, ਕੋਈ ਨਾ ਗੋਪੀ ਹੌਸਲਾ ਰੱਖ,
ਹੋ ਜਾਣਾ, ਮਾਲਕ ਦੇ ਦਰ ਤੇ ਚੱਲਿਆ ਬਾਬਾ ਪਥਰੀ ਕੱਢ ਦੇ।
ਹਾਂ
ਹੋ ਜਾਣੀ ਨਿਕਲ ਜਾਣੀ,
ਪਤਾ ਨਹੀਂ ਕਿਹਨਾਉਣੀ ਚੱਲਿਆ ਡਾਕਟਰ ਤੋਂ।
ਹੋ ਜਾਣੀ ਨਿਕਲ ਜਾਣੀ ਉੱਥੇ ਜਾ।
ਇਹ ਤੂੰ ਬਸ ਹੁਣ ਧਿਆਨ ਨਾਲ ਦੇਖ।
ਆ ਕਈ ਸਾਲੇ ਆਦਤਾਂ ਨੂੰ ਮਜਬੂਰੀ ਹੁੰਦੇ ਆ। ਲੈ ਸੰਦਰੂਪ ਚੋਂ ਬਾਹਰ ਨਿਕਲਿਆ ਫਿਰਦਾ ਰਾਤ ਨੂੰ, ਕਿਹੜਾ ਸੰਦਰੂਪ ਆ, ਮੂਨ ਰੂਫ ਹੁੰਦਾ ਹੁਣ ਤਾਂ ਓਏ।
ਨਜ਼ਾਰਾ ਆ ਗਿਆ ਨਜ਼ਾਰਾ।
ਸਵਾਦ ਬਹੁਤ ਆਉਂਦਾ ਯਾਰ।
ਅੱਜ ਅੰਮ੍ਰਿਤਸਰ ਦਾ ਕਹਿੰਦਾ ਆਈ ਜਾਣਾ ਖੜੇ ਨੇ।
ਓਏ ਗੋਪੀ ਹਵਾ ਕਿੰਨੀ ਵਧੀਆ ਲੱਗਦੀ ਹੈ ਨਾ।
ਹੈਂ,
ਓਏ ਤੇਰੇ ਨਾਂ ਕੀ ਹੈ? ਜੁਬੀ ਤੂੰ ਵੀ ਬਾਹਰ ਨਿਕਲਿਆ।
ਇੰਨੇ ਨਹੀਂ ਨਿਕਲਦੇ।
ਓਏ ਸਾਲੇ ਨਿਕਲਿਆ ਜਾਣਾ। ਓ ਜੁਬੀ ਨੂੰ ਬਿਠਾ ਲੈ ਇੱਥੇ ਮੂਹਰੇ ਬਿਠਾ ਲੈ।
ਸਿੱਧਰਾ ਸਿੱਧਰਾ ਉਹ ਚੱਲ ਯਾਰ ਤੁਰਿਆ ਚੱਲ, ਜਿਹੜੇ ਹਾਲਾਤ ਆ ਤੁਸੀਂ ਲਾਡੂ ਵਾਲੋਂ ਮੁੜ ਜਾਣਾ ਘਰ ਨੂੰ ਅੱਜ ਓਏ।
ਨਹੀਂ ਨਹੀਂ ਪਹੁੰਚਾਂਗੇ ਯਾਰ ਆਏ ਨਾ।
ਤੁਰਿਆ ਚੱਲ ਤੁਰਿਆ ਚੱਲ।
ਓਏ ਆ ਜਾ ਬਾਂਦਰ ਆਇਆ ਥੱਲੇ, ਤੇਰਾ ਪਰਨਾ ਉੱਡ ਜਾਣਾ ਵਾ ਹਵਾ ਨਾਲ। ਆ ਲੈ ਲੋ, ਲੈ ਤੋਰੀਆਂ ਪਾਉਣ ਲੱਗਾ ਉੱਪਰ ਖੜਾ।
ਗੋਪੀ ਟੋਲ ਪਲਾਜ਼ੇ ਤੇ ਕੀ ਕਹਿੰਦਾ, ਬੰਬ ਸੱਟਦੀ ਚੰਗਾ,
ਓਕੇ ਬ్రో, ਟੋਲ ਪਲਾਜ਼ਾ ਬਹੁਤ ਦੂਰ ਆ ਜੀ,
ਬੰਬ ਤਿਆਰ ਰੱਖੀ।
ਗੋਪੀ ਆਈ ਖੜਾ ਜਾਣਾ ਅੱਜ ਓਏ, ਜਲੰਧਰ ਤੱਕ ਆਈ ਜਾਏਗਾ
ਬਾਹਲਾ ਨਜ਼ਾਰਾ ਯਾਰ ਬਹੁਤ। ਤੂੰ ਫੀਲ ਨਹੀਂ ਕਰ ਸਕਦਾ ਵੀ ਸਵਾਦ ਬਹੁਤ। ਮੰਨ ਲਾ ਵੀ ਜਹਾਜ਼ ਦੀ ਬਾਰੀ ਖੋਲੀ ਹੋਈ ਆ,
ਫਿਰ ਤਾਂ ਬੱਦਲਾਂ 'ਚ ਹੀ ਬੈਠਾ ਅੱਜ ਤਾਂ ਹੈ
ਜਹਾਜ਼ ਦੀ ਬਾਰੀ ਖੋਲੀ ਆ, ਇਦਾਂ ਫੀਲ ਹੋ ਰਿਹਾ।
ਤਾਂ। ਗੋਪੀ ਓਏ ਓਏ ਸੁਣਾ ਕੋਈ ਗੱਲ।
ਘੰਟੇ ਦਾ ਸੁਣਾਈ ਆ ਨਾ, ਮੂੰਹ ਸੁੱਕ ਗਿਆ ਮੇਰਾ, ਪਾਣੀ ਪਿਆ ਦੋ ਜਾਂ ਕੋਕ ਕੂਕ ਪਿਆ ਦੋ, ਸਾਰਾ ਹੀ ਪਿਆਈ ਜਾਂਦੇ ਹੋ ਭੈਣ।
ਤੂੰ ਤਾਂ ਪੀਂਦਾ ਹੀ ਖਾਰਾ, ਪਾਣੀ ਪੀਂਦਾ ਹੀ ਨਹੀਂਗਾ। ਜਿਵੇਂ ਦਿਖਾਈ ਓਏ, ਕਿੱਥੇ ਯਾਰੀ ਬੋਤਲ
ਇਹਨੇ ਖਾਰਾ ਖਮਾਤਾ, ਹਾਏ ਓ ਰੱਬਾ, ਇਹਦੇ ਬਿਨਾਂ ਤਾਂ ਸਾਈ ਹੈ ਨਹੀਂ।
ਲੱਭ ਗਈ। ਪਿੱਤੇ 'ਚ ਪਥਰੀ ਆ ਬਈ, ਜੇ ਕੋਈ ਬੰਦਾ ਹੈਗਾ ਇਹਦਾ ਹੱਲ ਦੱਸਿਓ ਯਾਰ ਜ਼ਰੂਰ।
ਗੱਲ ਜ਼ਰੂਰ ਦੱਸਿਓ ਵੀਰੇ, ਬਹੁਤ ਜ਼ਰੂਰੀ ਐਮਰਜੈਂਸੀ ਆ।
ਲਿਆਂਦਾ ਵੀ ਕਢਾ ਕੇ ਨਵਾਂ ਰੰਗ ਦੇਖੋ ਕਿੰਨਾ ਘੈਂਟ ਟਰੈਕਟਰ ਦਾ ਮੇਰੇ ਵੀਰਿਓ, ਸਿਰਾ ਹੀ ਲਾਈ ਜਾਂਦਾ।
ਓਕੇ ਵਾਲਾ ਹੀ ਆ ਭੈਣ ਦਾ ਵੀਰਾ,
ਆ ਜਾਂਦੇ ਆ ਦੋ ਰੰਗ ਬੜਾ ਸੋਹਣਾ ਕਰਤਾ ਹਨਾ ਓਏ, ਛੇ ਸੌ ਪਚਵੰਜਾ ਵਰਗਾ ਰੰਗ ਕਰਤਾ ਇਹਨਾਂ ਦਾ।
ਇਹ ਕਰੈਕਟਰ ਸੋਹਣਾ ਯਾਰ। ਪੂਰੀ ਅਰਜੈਂਸੀ
ਨੇਰੇ ਨੇਰੇ
ਸਾਰੇ ਲੈਣ ਹੀ ਲਾਈ ਜਾਂਦੇ ਆ ਬਾਈ ਹੁਣੀ ਅੱਜ।
ਖੋਲੋ ਹੋਏ ਇੱਕ ਇੱਕ
ਏਜੰਸੀ ਖਾਲੀ ਕਰਦੀ ਹੋਣੀ ਅੱਜ ਤਾਂ ਬਾਈਆਂ ਨੇ ਹਨਾ।
ਹਾਂ ਜਾਂਦੇ ਹੀ ਏਜੰਸੀ ਚੋਂ ਡੰਪ ਚ ਆਉਂਦੇ ਆ। ਇੱਕ ਆ ਆਉਂਦਾ ਕਿਉਂ
ਅਰਜਨ ਸੀ,
ਅਰਜਨ ਥੋੜਾ ਸੀਗਾ, ਜੋਵੋ ਆ ਜਿਹੜੇ ਨਵੇਂ ਰੰਗ ਦਾ।
ਅਰਜਨ ਸੀ ਉਹ ਪਿੱਛੇ
ਪਿੱਛੇ ਵਾਲਾ ਅਰਜਨ ਸੀਗਾ, ਇੱਕ ਅਰਜਨ ਸੀਗਾ।
ਨਹੀਂ ਜੋਵੋ ਆ ਯਾਰ, ਉਹ
ਅਰਜਨ ਸੀ ਯਾਰ।
ਵਾਲਾ ਅਰਜਨ ਦੀ ਸ਼ਰਤ ਲਾ ਲਾ, ਸ਼ਰਤ ਲਾ
ਨਹੀਂ ਸੀਗੇ ਯਾਰ, ਜੋਵੋ ਆ ਜੋਵੋ।
ਓ ਯਾਰ ਮੋੜ
ਲਾ।
ਲਾ ਲਓ,
ਚੱਲ
ਗੱਡੀ ਭੈਣ ਦਾ ਲੀੜਾ।
ਰੋਕ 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 ਗੱਡੀ ਰੋਕ।
ਨਾ ਨਾ ਨਾ, ਲੋੜ ਹੀ ਨਹੀਂ। ਦੋ ਨੰਬਰ ਤੇ ਜੇ ਨਾ ਅਰਜਨ ਹੋਇਆ ਨਾ,
ਜੇ ਅਰਜਨ ਹੋਇਆ, ਜੇ ਅਰਜਨ ਹੋਇਆ ਅੱਜ ਇਹਦੇ
ਜੋਵੋ ਆ ਜੋਵੋ,
ਸ਼ਰਤ ਲਾ, ਸ਼ਰਤ
ਲਫੜੇ ਪੈਣੇ।
ਜੋਵੋ ਆ ਜੋਵੋ।
ਸ਼ਰਤ ਲਾ ਨਾ,
ਅਰਜਨ ਅੜੀਆ ਓਏ ਸਹੀ ਗੱਲ,
ਲਾ ਇੱਥੇ ਰੋਕ ਲਾ, ਸਾਈਡ ਤੇ ਲਾ ਗੱਡੀ।
ਚੱਲ ਸਾਡੇ ਵੱਲੋਂ ਇੱਕ ਮਿੰਟ, ਸ਼ਰਤ ਲਾ ਹਜ਼ਾਰ ਹਜ਼ਾਰ ਦੀ।
ਸਾਈਡ ਤੇ ਲਾ ਲਾ
ਹਾਂ ਲੱਗੀ,
ਯਾਰ,
ਗੋਪੀ ਚੱਲ ਲੈ ਲੱਗ ਗਈ।
ਲਾ ਗੱਡੀ।
ਬਸ ਆ ਗਿਆ ਅਰਜਨ ਆਊ ਹੁਣ।
ਹਾਂ
ਇਧਰ ਸਾਈਡ ਤੇ ਲਾ ਲਾ ਭੈਣ ਹੁਣ ਕਿਉਂ ਲੰਘ ਗਈ।
ਗੋਪੀ ਗਾਲ ਪਾਵੇ ਗੋਪੀ, ਭੈਣ ਚੋ ਸਬੂਤ ਰੱਖ ਆਪਣਾ। ਆ ਦੇ ਹੈਗਾ। ਗੋਪੀ ਇੱਕ ਮਿੰਟ, ਦੋ ਨੰਬਰ,
ਸਬੂਤ ਆ ਆਨਲਾਈਨ ਮੇਰਾ,
ਆ ਲੈ
ਦੋ ਨੰਬਰ ਤੇ, ਦੋ
ਆਨਲਾਈਨ ਵੀਡੀਓ ਅਰਜਨ।
ਤੂੰ ਸਾਈਡ ਤੇ ਕਰ ਲੈ ਇਹਨੂੰ,
ਨੰਬਰ ਤੇ।
ਮੇਰੇ
ਭੈਣ ਦੇ ਵੀਰਾ ਤੀਜੀ ਲਾਈਨ ਚ ਲਈ ਖੜਾ,
ਉੱਥੇ ਹੀ ਸ਼ਰਤ ਲਾਈ ਜਾਂਦਾ, ਖੜੀ ਤੇਰੇ ਖੜਾ।
ਮੇਰੇ ਮੇਰਾ ਹੀ ਮੈਂ ਰੋਕ ਲਈ।
ਰੋਕ ਲਾ ਇੱਥੇ। ਆ ਗਿਆ ਪਹਿਲਾ ਯੂਵੋ ਆ ਗਿਆ, ਫਿਰ ਅਰਜਨ ਆਊ। ਦੇ
ਹਾਂ ਅਰਜਨ ਹੀ ਆਉਣਾ ਹੁਣ। ਹਜ਼ਾਰ ਰੁਪਇਆ ਪੁੱਤ ਤਿਆਰ ਰੱਖੀ, ਜੇ ਮੁੱਕਰਿਆ ਨਾ
ਹਾਂ
ਹਜ਼ਾਰ ਰੁਪਿਆ ਮੁੱਕਰਨ ਨਹੀਂ ਦੇਣਾ, ਮੁੱਕਰਨ ਨਹੀਂ ਦੇਣਾ।
ਤੈਨੂੰ ਦੱਸਦਾ ਮੈਂ। ਬਸ
ਆ
ਅੰਦਰ ਹੀ ਆ ਜਾ, ਤੂੰ ਬਾਹਰ ਚਲੇ ਗਏ।
ਜੋਬੋ ਆ ਖਿੱਚੀ ਜਾਂਦੇ ਬਾਈ ਹੁਣੀ।
ਅਰਜਨ ਸੀ, ਅਰਜਨ ਸਾਲਿਆ।
ਓਰੇ ਓਰੇ ਜੋਬੋ, ਤੁਸੀਂ ਇੱਕ ਗਿਆ ਸੀ ਦੋ ਅਰਜਨ ਆ, ਤੁਸੀਂ ਇੱਕ ਗਿਆ ਸੀ ਦੋ ਅਰਜਨ ਆ। ਨਹੀਂ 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 ਨਹੀਂ, ਤੁਸੀਂ ਇੱਕ ਗਿਆ ਸੀ ਦੋ ਆ। ਨਾ ਵੀ ਨਾ, ਗੱਲ ਇੱਕ ਦੀ ਹੋਈ ਸੀ, ਦੋ ਆ।
ਗੱਲ ਇੱਕ ਦੀ ਹੋਈ, ਦੋ ਆ। ਗੱਡੀ ਭਜਾ ਕੇ ਲੈ ਗਈ ਆ, ਹੁਣ ਵਾਪਸ ਆਉਂਦੇ ਆ ਮੁੰਡੇ। ਲੈ ਜਾਓ ਹੁਣ ਭਜਾ ਕੇ। ਹੁਣ ਵੀ ਹੁਣ ਵੀ ਆਈ ਹੋ, ਕੱਚੇ ਜਿਹੇ ਹੋ ਕੇ ਮੁੜ ਕੇ ਆਏ, ਹੁਣ ਵੀ ਕੱਚੇ ਜਿਹੇ ਹੋ ਕੇ ਆਈ। ਹੁਣ ਪਹਿਲਾਂ ਹੀ ਨਾ ਗੱਡੀ ਭਜਾਉਂਦੇ। ਨਹੀਂ ਨਹੀਂ ਨਹੀਂ, ਪਹਿਲਾਂ ਫੜ ਕੇ ਬੈਗ ਲੈ ਕੇ ਆਇਓ ਗੱਡੀ, ਲੈ ਜਾਓ, ਜਾਓ ਜਾਓ। ਇੱਕ ਦੀ ਗੱਲ ਹੋਈ ਸੀਗੀ, ਦੋ ਸੀਗੇ, ਗੱਲ ਇੱਕ ਦੀ ਹੋਈ ਸੀਗੀ। ਉਹਦੇ ਵਿੱਚ ਖਾਰਾ ਪੀ ਜਾਂਦਾ ਬੈਠਾ, ਲੈ ਪਥਰੀ ਦਾ ਮਰੀਜ਼। ਔਖਾ ਯਾਰ ਵੀ ਕੰਮ ਵਾਲੇ ਬੰਦੇ ਨਾਲ।
ਹਾਂਜੀ ਹਾਂਜੀ
ਗੇਟ ਵਾਸੀ ਕਟਾਉਂਦਾ ਜਦ ਦੇ ਪਿੰਡ ਤੋਂ ਰਹੇ ਆ।
ਹਾਂਜੀ ਹਾਂਜੀ ਸਟੋਰੀ 'ਚ ਜਾਣੀ ਹੈ,
ਲੈ
ਮਾਲਵਾ 'ਚ ਭੇਜਣੀ ਆ। ਪੰਜ ਸੌ ਬੋਰੀ ਆ। ਪੰਜ ਸੌ ਪੰਜ ਸੌ। ਹਾਂਜੀ ਹਾਂਜੀ
ਲੈ,
ਡੋਡਿਆਂ ਦੀ
ਹਾਂਜੀ
ਔਖਾ ਗੋਪੀ ਦਾ ਨਾ ਕਹਿੰਦੇ
ਡੋਡਿਆਂ ਦੀਆਂ ਪੰਜ ਸੌ ਬੋਰੀਆਂ।
ਕੱਲੀ ਪੰਜ ਸੌ ਆ ਜੀ।
ਕੱਲੀ ਪੰਜ ਸੌ।
ਹਾਂ,
ਗੋਪੀ ਔਖਾ ਤੇਰਾ ਦਾ ਯਾਰ।
ਟਰੱਕ ਆ ਜੀ, ਟਰੱਕ ਟਰਾਂਸ ਟਰਾਂਸਪੋਰਟ ਕਾਰਡ ਜੋ ਵੀ ਕੱਟ ਦਿਓ।
ਛੋਟਾ ਹਾਥੀ।
ਹਾਂ ਹਾਂ
ਰੇੜੇ ਆਏ ਹੋਏ ਆ, ਰੇੜਿਆਂ ਦੇ ਢੋਣੀਆਂ ਦੇ ਰਾਤ
ਪਚਾਨਵੇਂ ਜ਼ੀਰੋ ਪੰਜ ਗੱਡੀ ਨੰਬਰ।
ਕਹਿੰਦੇ।
ਤਾਂ ਜਿਹੜਾ ਉੱਤੇ ਕਰੋ ਕਰ।
ਔਖਾ ਇਹਦਾ ਯਾਰ। ਲੈ
ਹਾਂ ਹਾਂ
ਘੰਟਾ ਹੋ ਗਿਆ ਹਲੇ ਨੂੰ ਫੋਨ ਤੇ ਲੱਗੇ ਨੂੰ, ਫੋਨ ਨਹੀਂ ਕੱਟਦਾ।
ਹਾਂ
ਧੌਣ ਤੇ ਮਾਰ,
ਮੰਡੀ ਕਰਨ ਮੰਡੀ ਕਰਨ ਤੇ ਲੱਗਿਆ ਹੋਇਆ ਵਾ। ਹੁਣ ਇਹਦੇ ਧੌਣ ਚ ਪੈਣੀ ਆ।
ਹਾਂਜੀ।
ਦਸ ਮਿੰਟ ਹੋ ਗਏ ਫੋਨ ਤੇ ਲੱਗੇ ਨੂੰ ਕਹਿੰਦੇ।
ਅੱਛਾ ਜੀ,
ਧੌਣ ਤੇ ਮਾਰ ਇਹਦੇ।
ਫੋਨ ਫੜ ਗਿਆ ਇਹਦਾ ਯਾਰ।
ਫੋਨ ਫੜ ਕੇ ਬਾਹਰ ਸੁੱਟਦੇ ਆ।
ਹਾਂ, ਕਮਲ ਪੁਣਾ ਕੱਟ ਫੋਨ ਓਏ।
ਬਸ ਠੀਕ ਆ ਫਿਰ।
ਲੈ, ਨਾਲ ਆ ਪੀ ਜਾਂਦਾ ਖਰਾ ਜਿਹਾ। ਆਦਤਾਂ ਤੋਂ ਬਾਹਰ ਨਹੀਂ ਆਉਣਾ ਜਮਾਂ ਹੀ। ਲੈ ਫੇਰ ਉਹੀ ਆਦਤਾਂ ਦੁਬਾਰਾ ਫੇਰ ਆ ਗਿਆ, ਹੋ ਗਿਆ ਸ਼ੁਰੂ।
ਆਹਾ ਹਾ,
ਫੋਨ ਕਾਹਲਾ ਕੱਟਿਆ? ਲੈ ਕੱਢ ਲਿਆ ਸਰ ਬਾਹਰ।
My friends.
ਜੋ ਮਰਜ਼ੀ ਕਹੀ ਜੋ ਮੰਤਰੀ ਮਾਲ ਜ਼ਿਆਦਾ ਛਕ ਲਿਆ, ਸੱਚੀਆਂ ਗੱਲਾਂ ਦੇ ਮਾਲ ਹੀ ਛਕੀਂਦੇ ਹੁੰਦੇ ਆ। ਜਿਹੜੀਆਂ ਸੱਚੀਆਂ ਗੱਲਾਂ ਨੇ ਨਾ।
ਸਰਕਸ ਸ਼ਹਿਰ ਜਲੰਧਰ ਦੀ।
ਓਏ ਰਾਹ ਚ ਆਪਾਂ ਇੱਕ ਭਈਆ ਭੂਈਆ ਬਿਠਾਉਣਾ ਓਏ ਓਏ।
ਓਏ ਆਹੋ ਹਨਾ, ਮੈਂ ਬੰਦਾ ਮਿਲ ਗਿਆ, ਬਲੀ ਦੇਣੀ ਆ।
ਆਹੋ, ਬਹੁਤ ਮਿੱਠਾ ਵਧੀਆ ਬਣਨ ਵਾਲੇ।
ਉਹੀ ਤਾਂ ਗੱਲ ਆ, ਉਹ ਕਰਨੀ ਐ।
ਓਏ ਆ ਗਿਆ ਟਰੱਕ, ਆ ਗਿਆ ਮੂਹਰੇ ਓਏ।
ਇਹ ਮਿਨੀ ਕੂਪਰ ਆ ਤਾਂ ਲੈ ਦੇਂਗੇ।
ਓਏ ਬਿਠਾਉਣਾ ਓਏ ਆਪਾਂ ਬਿਠਾਵਾਂਗੇ।
ਬਿਠਾਉਣਾ, ਲੈਫਟ ਦੇਣੀ ਆ।
ਤਾਂ ਬਿਮਾਰ ਆ
ਟੋਆ
ਹਜੇ ਸਾਲਾ, ਬਿਮਾਰ ਆ।
ਨਾ ਚੱਲਿਆ, ਦੋ ਅੰਦਰ ਗਏ ਆ।
ਬਾਹਰ
Are you N ਛੋਟੀ।
ਹੌਲੀ ਬੋਲੋ, ਇਹਨੂੰ ਸਮਝ ਨਹੀਂ ਆਉਣਾ।
ਹਾਂ, ਤਿੰਨ ਸਾਤੇ ਭਰਨੇ ਆ, ਸੱਤ ਸੱਤ ਸੱਤ। ਉਹ ਬੋਲ ਪਾ ਕੋ। तीन साते के बाद एक जीरो भरनी है, सिफर।
ਪ੍ਰਿੰਟ ਨਹੀਂ ਕੱਢਿਆ ਜਾਂਦਾ, ਹੋ ਗਏ ਦੋ ਘੰਟੇ ਲੱਗੇ ਨੂੰ।
ਸਤੱਤਰ ਸੱਤਰ।
ਸੱਤਰ ਔਰ ਸਤੱਤਰ।
ਹਾਂ ਓਏ, ਐਮ ਭਰੀ ਬੈਠਾ, ਐਨ ਭਰਨੀ ਆ, ਐਮ ਭਰੀ ਬੈਠਾ, ਐਨ ਭਰਨੀ ਹੈ ਵਾਂ ਪਰ। ਦੋ ਸੌ ਕਹਿੰਦਾ।
ਸਜਾਇਆ ਬਾਈ ਦਾ ਸੋਹਣਾ ਹੋਇਆ ਉਹਦਾ। ਨਵੀਂ ਮਾਰਕੀਟ ਬਣੀ ਹੈ ਜੀ ਆਹ ਬਿਆਸ ਲੰਘ ਕੇ। ਹੂੰ ਗੋਪੀ, ਕੀ ਕਹਿੰਦੇ ਬਾਈ ਹੁਣੀ?
ਬਾਈ ਕਹਿੰਦਾ ਮੇਰੀ ਵਾਰੀ ਆ।
ਵੱਡੇ ਬਾਈ ਦੀ। ਚੱਲ ਕੋਈ ਨਹੀਂ,
ਦੋ ਦੋ ਜਣੇ ਬਹਿ ਜਾਂਦੇ ਆ।
ਦੌੜ ਲਗਾਉਣੀ ਆ ਨਾ ਨਾਲ। ਆਓ ਰੇ, ਕਹਿੰਦਾ ਐ ਕਿਵੇਂ ਭਜਾ ਲਾਉਣੇ, ਕਹਿੰਦਾ ਆਓ ਰੇ। ਗੋਪੀ ਲੇਜ ਮੰਗਦਾ ਜਿਹੜਾ ਖਾਂਦਾ ਆ ਹਰੇ ਰਾਤ ਨੂੰ
ਖਾਣੇ ਆ, ਖਾਣੇ ਆ।
ਹੈ। ਹਿੰਦੇ ਵੀਰੇ, ਊਠ ਤੇ ਅੱਜ ਊਠ ਬੈਠਣ ਲੱਗਿਆ।
ਫੋਟੋ ਲੈ ਲਓ।
ਆ ਜਾਂਦਾ ਇਹ ਦੁਬਾਰਾ ਵਾਰੀ ਇਹਦੀ ਆ ਸਾਡੇ ਸਾਡੇ ਊਠ ਦੀ। ਇੱਕ ਉਹ ਜਾਂਦਾ, ਦੂਜਾ ਆ ਫਿਰਦਾ। ਤਾਂ ਮਾਰਕੀਟ ਘੈਂਟ ਬਣੀ ਆ। ਗੋਪੀ, ਭਜਾ ਕੇ ਦੇਖੀ ਓਏ।
ਆ ਲੈਣ ਦੇ, ਬਾਈ ਕਹਿੰਦਾ ਗੇੜਾ ਕੱਢੇਗੀ ਪਹਿਲਾਂ।
ਠੀਕ ਆ, ਭਜਾ ਕੇ ਦੇਖੇਗਾ ਫਿਰ। ਹੁਣ ਵਾਰੀ ਸਾਡੇ ਊਠ ਦੀ। ਕਿਉਂ ਊਠ ਤੇ ਊਠ ਬੈਠਣ ਲੱਗਿਆ ਜੀ, ਝੱਕ ਬਹਿ ਗਿਆ। ਆਹ ਨੀ ਸਾਲੇ ਸੁਧਰ ਸਕਦੇ, ਜਿੱਥੇ ਮਰਜ਼ੀ ਚਲੇ ਜਾਣ। ਐਲ ਤਾਂ ਨਹੀਂ ਜਿਹੜਾ ਹੀ ਰਹਿਣਾ ਇਹਨਾਂ ਨੇ।
ਗੋਪੀ, ਘੋੜੇ ਵਾਂਗੂ ਇਹਨੂੰ ਭਜਾ ਓਏ।
ਕਰਾ ਰਹੇ ਹੋ ਮੜੀ ਜਾਏ ਗੋਪੀ, ਕਰਾ ਦੇ ਓਏ। ਉਹ ਮੂਹਰੇ ਟਕਾ ਰਹੇ। ਉਹ ਮਾੜਾ ਛੜੀ ਛੜੀ ਮਗਰੋਂ ਮਾੜਾ ਜਿਹਾ ਦੇਖੀ ਉੜਦਾ।
ਉਹ ਰਹਿਣ ਦੇ ਓਏ, ਐਵੇਂ ਭੈਣ ਚੋਦ ਉਹ ਭੱਜ ਲੈ।
ਉਹ ਗੋਪੀ ਓਏ, ਛਿੜ ਕੇ ਮਾੜਾ ਜਿਹਾ। ਬਾਈ ਬੱਲ ਭਜਾ ਦੇ ਬਾਈ, ਭਜਾ ਕੇ ਸੱਟ ਫੇਟ ਨਾ ਮਰਾ ਲਈ ਊਠ ਦੇ ਕੋਈ। ਆਦਾ ਹਿੱਲਿਆ ਹੋਇਆ ਵਾ। ਲੈ ਅੱਜ ਊਠ ਨੂੰ ਊਠ ਮਿਲਿਆ ਹੋਇਆ ਕਹਿੰਦੇ। ਊਠ ਕਹਿੰਦਾ ਬਾਅਦ ਚ ਵਾਰੀ ਮੇਰੀ, ਪਹਿਲਾਂ ਤੂੰ ਝੂਟਾ ਲੈ ਲਿਆ, ਫਿਰ ਮੈਂ ਲੈਣਾ ਤੇਰੇ ਤੇ।
ਵਾਰੀ ਵਾਰੀ ਕਰਨਾ।
मेरे साथियों, हमले की तैयारी की जाए। ਹੱਲਾ ਬੋਲ।